ਦਾਅਵੇ ਨਾਲ ਕਹਿ ਸਕਦਾ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਠੀਕ ਹੈ ਜੀ, ਅਸੀਂ ਕੋਈ ਮਾਫੀਆ ਨਹੀਂ ਚਲਾਉਂਦੇ, ਅਸੀਂ ਲੋਕਾਂ ਲਈ ਕੰਮ ਕਰਦੇ ਹਾਂ। ਤੁਹਾਡੀਆਂ ਗਲੀਆਂ ਦਾ ਆਹ ਸਾਰੇ ਹੁਣੇ ਬੋਲ ਰਹੇ ਸੀ, ਕਹਿੰਦੇ ਪੰਦਰਾਂ ਪੰਦਰਾਂ ਸਾਲ ਤੋਂ ਰੁਕੀਆਂ ਹੋਈਆਂ ਸੀ। ਕਿਉਂ ਜੀ? ਆਹ ਗਲੀਆਂ ਦੇਖੋ, ਹੁਣ ਚਾਰ ਪੰਜ ਲੱਖ ਰੁਪਇਆ ਲੱਗਿਆ ਹੈ ਜੀ।
ਇਹ ਸਾਡੀ ਮਾਨਗੜ੍ਹ ਸੇਲ ਹੈ ਜੀ। ਸਾਡਾ ਕੰਮ ਚੱਲ ਰਿਹਾ, ਮਾਨਗੜ੍ਹ 'ਚ ਗੰਦ ਪਿਆ ਜੀ। ਉਹਦਾ ਚੱਲਦਾ, ਸੇਵਾ ਦਾ ਚੱਲਦਾ, ਪੰਚਾਇਤ ਦਾ ਚੱਲਦਾ, ਸਾਰੇ ਆਪਰੇਟਰ ਵੀਡੀਓ ਸਾਹਿਬ ਇਹਨਾਂ ਨੇ ਚਲਾਇਆ ਹੋਇਆ ਜੀ।
ਹਾਂ, ਤੇ ਇਸ ਕਰਕੇ ਆ ਜਿਹੜਾ ਤੁਹਾਡਾ ਰੁਕਿਆ ਹੋਇਆ ਕੰਮ ਸੀ, ਆ ਦੇਖੋ ਹੁਣ ਵਿਤਕਰੇ ਕਰਕੇ ਗਲੀਆਂ ਰੁਕੀਆਂ ਹੋਈਆਂ ਸੀ।
ਇਹ ਚੱਲਦਾ ਜੀ।
ਇੱਥੇ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਮੈਂ ਹਮੇਸ਼ਾ ਹੀ ਪਿੰਡ ਦੇ ਬੰਦਿਆਂ ਨੂੰ ਕਹਿੰਦਾ ਵੀ ਤੁਸੀਂ ਕਰੋ। ਆਪ ਸਾਡੇ ਬੀਡੀਓ ਸਾਹਿਬ ਬੈਠੇ, ਇਹਨਾਂ ਦੀ ਟੀਮ ਨਿਰਮਲ ਹੈ, ਇਹਨਾਂ ਸਾਰਿਆਂ ਨੂੰ ਕਿਹਾ ਵੀ ਕੰਮ ਕਰਨਾ ਪੈਣਾ ਹੁਣ।
ਨਾ ਨਾ ਨਾ, ਸਹੀ ਗੱਲ ਹੈ,
ਹੁਣ ਇਹ ਨਹੀਂ ਹੈਗਾ ਵੀ ਲੁੱਟ ਨਹੀਂ ਹੋ ਸਕਦੀ, ਠੀਕ ਹੈ ਨਾ?
ਸਹੀ ਗੱਲ।
ਇਹ ਤੁਹਾਡੇ ਹਿਸਾਬ ਨਾਲ ਸਾਰੇ ਬੈਠੇ ਆ, ਤੁਹਾਨੂੰ ਪੁੱਛ ਕੇ ਤੁਹਾਡੇ ਹਿਸਾਬ ਨਾਲ ਕੰਮ ਕਰਨਗੇ, ਵਧੀਆ ਕੰਮ ਕਰਨਗੇ। ਕੋਈ ਉਹ ਨਹੀਂ, ਇਹਨਾਂ ਨੂੰ ਮੈਂ ਹਿੱਸਾ ਨਹੀਂ ਲੈਂਦਾ, ਇਹਨਾਂ ਨੂੰ ਪੁੱਛ ਲਓ। ਮੈਂ ਇਹ ਨਹੀਂ ਕਹਿੰਦਾ ਵੀ ਆਹ ਕਰੋੜ ਦਾ ਮੈਨੂੰ ਦਸ ਲੱਖ ਦਿਓ, ਮੈਨੂੰ ਨਹੀਂ ਚਾਹੀਦਾ। ਮੈਂ ਤਾਂ ਆਪਣੀ ਕਿਰਤ ਕਰਕੇ ਜਿਹੜਾ ਹੈਗਾ ਆਪਣੇ ਕਿਰਤ ਕਰਕੇ ਖੁਸ਼ ਹਾਂ, ਠੀਕ ਹੈ ਜੀ। ਤਾਂ ਇਸ ਕਰਕੇ ਸਾਡੀ ਸਰਕਾਰ ਬਹੁਤ ਅਲੱਗ ਸਰਕਾਰ ਹੈ। ਤੁਹਾਡਾ ਜਿਹੜਾ ਡਿਸਪੈਂਸਰੀ ਦਾ ਉਹ ਵੀ ਮੈਂ ਦੇਖਾਂਗਾ। ਤੁਹਾਡੇ ਜਿੰਨੀਆਂ ਰਹਿ ਗਈਆਂ, ਹੋਰ ਕੋਈ ਵੀ ਰਹਿ ਗਈ, ਉਹ ਮੈਨੂੰ ਲਿਖ ਕੇ ਦਿਓ, ਇੱਕ ਇੱਕ ਕੰਮ ਕਰਾਂਗੇ। ਪੰਦਰਾਂ ਲੱਖ ਤੁਹਾਨੂੰ ਆ ਨਾਲੇ ਦਾ ਵੀ ਦਿੱਤਾ, ਮੈਂ ਹੀ ਦੇ ਕੇ ਗਿਆ ਸੀ। ਪੰਦਰਾਂ ਲੱਖ ਉਹ ਬਣ ਰਹੇ ਆ ਬੀਡੀਓ ਸਾਹਿਬ, ਉਹ ਵੀ ਵਧੀਆ ਬਣਾ ਦਿਓ ਇਹਨਾਂ ਦੇ। ਉਹ ਵੀ ਉਹ ਉਹ ਦੇਖ ਕੇ ਮੈਂ ਨਿਰਮਲ ਜੀ, ਮੈਨੂੰ ਸ਼ਿਕਾਇਤ ਨਹੀਂ ਆਣੀ ਚਾਹੀਦੀ। ਜਿਵੇਂ ਇਹਨਾਂ ਨੇ ਕਿਹਾ ਵੀ ਵੀ ਪਹਿਲਾਂ ਸਹੀ ਨਹੀਂ ਲੱਗਿਆ, ਹੁਣ ਸਹੀ ਲੱਗਣਾ ਚਾਹੀਦਾ, ਕੋਈ ਕਮੀ ਨਹੀਂ ਆਏਗੀ। ਬਲਵੀਰ ਜੀ ਆ ਹੋਰ ਸਾਰਿਆਂ ਨੂੰ ਮੈਂ ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਤੁਹਾਡਾ ਇੱਕ ਇੱਕ ਪੈਸਾ ਦਿੱਤਾ ਹੋਇਆ ਨਾ ਜਿਹੜਾ ਤੁਹਾਡਾ ਹੈ, ਸਰਕਾਰ ਦਾ ਨਹੀਂ ਹੈ, ਉਹ ਤੁਹਾਡਾ ਹੀ ਹੈ। ਵਧੀਆ ਲਵਾਵਾਂਗੇ, ਵਧੀਆ ਕੰਮ ਕਰਾਂਗੇ। ਕੋਈ ਰਹਿ ਗਿਆ ਮੈਨੂੰ ਜ਼ਰੂਰ ਦੱਸਿਓ। ਤੁਹਾਡੇ ਤੋਂ ਇੱਕੋ ਹੀ ਬੇਨਤੀ ਹੈ, ਇਹ ਸਰਕਾਰ ਦਾ ਸਾਥ ਦਿਓ। ਅਸੀਂ ਇੱਕ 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 ਵਾਅਦਾ ਜਿਹੜਾ ਹੈਗਾ ਉਹ ਪੂਰਾ ਕਰਨਾ।